ਸਵਾਗਤ ਹੈ ਦੋਸਤੋ ਆਪਣੇ ਪੇਜ ਤੇ, ਆਪਣੇ ਚੈਨਲ ਤੇ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਅੱਜ ਆਪਾਂ ਤੁਹਾਡੇ ਖਾਤਰ ਲੈ ਕੇ ਆਏ ਆ ਛੇ ਟਰੈਕਟਰ ਤੇ ਛੇ ਦੇ ਛੇ ਫਾਰਮ ਟਰੈਕਟਰ। ਜੇ ਕਿਸੇ ਭਰਾ ਨੇ ਫਾਰਮਟ੍ਰੈਕ ਟਰੈਕਟਰ ਲੈਣਾ ਹੋਵੇ, ਘੱਟ ਤੋਂ ਘੱਟ ਰੇਂਜ ਵਾਲਾ ਤੇ ਵੱਧ ਤੋਂ ਵੱਧ ਰੇਂਜ ਵਾਲਾ ਫਾਰਮ ਟਰੈਕ ਹੈਗੇ ਆ। ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਛੇ ਟਰੈਕਟਰਾਂ ਦੀ ਜਾਣਕਾਰੀ ਦਿੰਨੇ ਆ। ਸਭ ਤੋਂ ਪਹਿਲਾਂ ਜਿਹੜਾ ਟਰੈਕਟਰ ਆਪਣੇ ਕੋਲੇ, ਉਹ ਹੈਗਾ ਜੀ ਦੋ ਹਜ਼ਾਰ ਪੰਦਰਾਂ ਮਾਡਲ ਫਾਰਮਟ੍ਰੈਕ ਕਲਾਸਿਕ ਮਾਡਲ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਚੌਦਾਂ ਦੇ ਟਾਇਰਾਂ ਦੇ ਵਿੱਚ ਹੈ ਜੀ ਇਹ। ਤੁਹਾਨੂੰ ਕੰਡੀਸ਼ਨ ਟਰੈਕਟਰ ਦੀ ਦਿਖਾ ਦਿੰਨੇ ਆ ਸਾਰੀ। ਸਾਰਾ ਓਰੀਜਨਲ ਟਰੈਕਟਰ ਹੈ ਜੀ। ਜੇ ਟਾਇਰਾਂ ਦੀ ਗੱਲ ਕਰੀਏ ਤਾਂ ਮੂਹਰਲੇ ਇਹਦੇ ਟਾਇਰ ਸੱਤ ਪੰਜਾਹ, ਸੋਲਾਂ ਦੇ ਅੱਸੀ ਪਚਾਸੀ ਪੈਸੇ ਤੇ ਪਿਛਲੇ ਵੀ ਅੱਸੀ ਪੈਸੇ ਟਾਇਰ ਨੇ ਜੀ। ਰਿਮਾਂ ਰੁਮਾਂ ਦੀ ਕੰਡੀਸ਼ਨ ਚੈੱਕ ਕਰ ਲਓ। ਮਗਰਾੜਾਂ ਮਗਰੂੜਾਂ ਦੀ ਕੰਡੀਸ਼ਨ ਬਹੁਤ ਜ਼ਿਆਦਾ ਸਾਫ਼ ਆ, ਓਰੀਜਨਲ ਮਗਰਾੜ ਨੇ, ਲੈਂਕਾਂ ਲੂੰਕਾਂ ਦਾ ਪੂਰਾ ਸਾਫ਼ ਹੈ। ਜੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਹੈਗਾ ਜੀ ਚਾਰ ਲੱਖ ਪੱਚੀ ਹਜ਼ਾਰ ਰੁਪਈਆ। ਪੂਰਾ ਓਰੀਜਨਲ ਟਰੈਕਟਰ ਹੈ, ਕਿਉਂਕਿ ਓਰੀਜਨਲ ਟਰੈਕਟਰ ਦੇ ਹੀ ਜੇ ਕੋਈ ਸ਼ੋਅ ਤੇ ਦਾਗ ਹੁੰਦਾ ਤਾਂ ਉਹ ਪਿਆ ਰਹਿੰਦਾ। ਪੇਂਟ ਹੋਣ ਵੇਲੇ ਤੁਹਾਨੂੰ ਅਸੀਂ ਪੇਂਟ ਹੋਈ ਸ਼ੋਅ ਵੀ ਦਿਖਾਵਾਂਗੇ, ਉਹਦੇ ਤੇ ਕੋਈ ਸਕ੍ਰੈਚ ਨਹੀਂ ਹੁੰਦਾ ਜੀ। ਪੰਦਰਾਂ ਮਾਡਲ ਹੈ ਜੀ, ਵਧੀਆ ਸ਼ਾਨਦਾਰ ਟਰੈਕਟਰ ਹੈ ਜੀ। ਅੱਗੇ ਆਪਣੇ ਕੋਲੇ ਹੈਗਾ ਜੀ ਚੌਦਾਂ ਮਾਡਲ, ਚੌਦਾਂ ਮਾਡਲ E P I ਸੱਠ ਹੈ ਜੀ, ਪੰਜਾਬ ਨੰਬਰ ਹੈ ਜੀ। ਇਹਦੇ ਪਿਛਲੇ ਟਾਇਰ ਟਰੈਕਟਰ ਦੇ ਨਾਲ ਦੇ ਨੇ ਜੀ, ਸੱਤਰ ਪੈਸੇ। ਸਾਰਾ ਓਰੀਜਨਲ ਕੰਡੀਸ਼ਨ ਦਾ ਟਰੈਕਟਰ ਹੈ, ਮੂਹਰਲੇ ਪੰਜਾਹ ਪੈਸੇ ਨੇ ਜੀ। ਇਹ ਵੀ ਓਰੀਜਨਲ ਟਰੈਕਟਰ ਹੈ, ਇਹਦੇ ਵੀ ਆ ਸ਼ੋਅ ਤੇ ਮਾੜੇ ਮੋਟੇ ਸਕ੍ਰੈਚ ਹੈਗੇ ਆ ਜੀ। ਇਹ ਓਰੀਜਨਲ ਸ਼ੋਅ ਦੇ ਹੀ ਹੁੰਦੇ ਆ, ਮਾੜੇ ਮੋਟੇ ਮਗਰਾੜਾਂ ਦੇ ਸਕ੍ਰੈਚ ਹੈਗੇ ਆ ਟਰੈਕਟਰ ਦੇ। ਬਾਕੀ ਟਰੈਕਟਰ ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਤੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਹੈ ਜੀ ਚਾਰ ਲੱਖ ਰੁਪਈਆ। ਅੱਗੇ ਤੁਹਾਨੂੰ ਦਿਖਾਉਂਦੇ ਆ ਦੋ ਹਜ਼ਾਰ ਦਸ ਮਾਡਲ ਸੱਠ, ਡਬਲ ਕਲੱਚ ਹੈ, ਮੂਹਰਲੇ ਟਾਇਰ ਨਵੇਂ ਆ ਟਰੈਕਟਰ ਦੇ, ਹਰਿਆਣਾ ਨੰਬਰ ਹੈ ਜੀ, ਰਿਵਰਸ ਪੀਟੀਓ ਵਾਲਾ, ਹੈਵੀ ਲਿਫਟ ਵਾਲਾ। ਜੇ ਗੱਲ ਕਰੀਏ ਤਾਂ ਪਾਵਰ ਸਟੀਅਰਿੰਗ ਨੂੰ ਛੱਡ ਕੇ ਬਾਕੀ ਸਾਰੇ ਫੰਕਸ਼ਨ ਹੈਗੇ ਜੀ। ਟਾਇਰਾਂ ਦੀ ਗੱਲ ਕਰੀਏ ਤਾਂ ਸੱਠ ਸੱਤਰ ਪੈਸੇ ਟਾਇਰ ਨੇ ਜੀ ਟਰੈਕਟਰ ਦੇ, ਪਿਛਲੇ ਮੂਹਰਲੇ ਨਵੇਂ ਆ ਜੀ। ਬਾਕੀ ਕੰਡੀਸ਼ਨ ਤੁਹਾਨੂੰ ਪੱਲਾ ਚੱਕ ਕੇ ਦਿਖਾ ਦਿੰਦੇ ਜੀ, ਓਰੀਜਨਲ ਕੰਡੀਸ਼ਨ ਦਾ ਟਰੈਕਟਰ ਹੈ ਜੀ। ਅੰਦਰੋਂ ਆ ਬੈਟਰੀ ਬੂਟਰੀ ਕਵਰ ਜੀ, ਆ ਰੇਡੀ ਰੂਡੀਏਟਰ, ਪੂਰਾ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ। ਜੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਹੈ ਜੀ ਦੋ ਲੱਖ ਪਚਾਸੀ ਹਜ਼ਾਰ ਰੁਪਏ। ਦੋਸਤੋ, ਅੱਗੇ ਹੈਗਾ ਜੀ ਦੋ ਹਜ਼ਾਰ ਨੌਂ ਮਾਡਲ, ਇਹ ਡਬਲ ਕਲੱਚ ਟਰੈਕਟਰ ਹੈ ਜੀ। ਰਿਮ ਮਗਰਾੜ ਤੁਸੀਂ ਦੇਖ ਸਕਦੇ ਹੋ ਜੀ ਟਰੈਕਟਰ ਦੇ। ਮਗਰਾੜ ਟਰੈਕਟਰ ਨੂੰ ਦੁਬਾਰਾ ਓਰੀਜਨਲ ਲੱਗੇ ਹੋਏ ਆ ਜੀ, ਭੱਠੀ ਪੇਂਟ ਵਾਲੇ, ਬਾਰਾਂ ਤੇਰਾਂ ਹਜ਼ਾਰ ਦੇ ਮਗਰਾੜ ਆ ਜੀ, ਇਹ ਜਮਾਂ ਨਵੇਂ ਲੱਗੇ ਹੋਏ ਆ ਜੀ ਟਰੈਕਟਰ ਨੂੰ। ਟਰੈਕਟਰ ਚਲਾਈ ਚਲੂਈ ਦਾ ਪੂਰਾ ਸਾਫ਼ ਹੈ ਜੀ। ਪਿਛਲੇ ਟਾਇਰ ਸੱਠ ਕੁ ਪੈਸੇ ਨੇ। ਰਿਮਾਂ ਰੁਮਾਂ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ ਜੀ। ਇਹ ਵੀ ਹਰਿਆਣਾ ਨੰਬਰ ਟਰੈਕਟਰ ਹੈ ਜੀ। ਜੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਹੈ ਜੀ ਦੋ ਲੱਖ ਪਚੱਤਰ ਹਜ਼ਾਰ ਰੁਪਏ। ਅੱਗੇ ਆ ਗਏ ਜੀ, ਜਿਹੜੇ ਕੁਝ ਕਿਸਾਨ ਭਰਾਵਾਂ ਨੇ ਟਰੈਕਟਰ ਘੱਟ ਰੇਟ ਲਾਉਣਾ ਹੁੰਦਾ ਜਾਂ ਸਹਾਇਕ ਟਰੈਕਟਰ ਰੱਖਣਾ ਹੁੰਦਾ ਜਾਂ ਛੋਟੇ ਜ਼ਿਮੀਂਦਾਰਾਂ ਨੇ ਪੰਜ ਸੱਤ ਕਿੱਲਿਆਂ ਦੀ ਵਾਹੀ ਵਾਲੀ ਨੇ ਟਰੈਕਟਰ ਲੈਣਾ, ਉਹਨਾਂ ਖਾਤਰ ਬਹੁਤ ਵਧੀਆ ਟਰੈਕਟਰ। ਅਠਾਨਵੇਂ ਮਾਡਲ ਸੱਠ ਹੈ ਜੀ, ਇੰਜਨ ਗੇਅਰ ਦਾ ਓਕੇ ਆ, ਮੂਹਰਲੇ ਟਾਇਰ ਸੱਠ ਸੱਤਰ ਪੈਸੇ ਆ, ਪਿਛਲੇ ਚਾਲੀ ਪੰਤਾਲੀ ਪੈਸੇ ਟਾਇਰ ਨੇ ਜੀ। ਬਾਡੀ ਬੂਡੀ ਦਾ ਟਰੈਕਟਰ ਸਾਰਾ ਓਰੀਜਨਲ ਵਾਲਾ, ਨਵੀਂ ਸੀਟ ਲੱਗੀ ਹੋਈ ਹੈ ਜੀ। ਚੱਲਣ ਚਾਲ ਦਾ, ਇੰਜਨ ਦਾ ਪੂਰਾ ਵਧੀਆ ਟਰੈਕਟਰ ਹੈ ਜੀ। ਜੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਹੈਗਾ ਜੀ ਇੱਕ ਲੱਖ ਪੈਂਹਠ ਹਜ਼ਾਰ। ਜੇ ਕਿਸੇ ਭਰਾ ਨੇ ਇਸ ਤੋਂ ਵੀ ਘੱਟ ਪੈਸੇ ਲਾਉਣੇ ਆ ਤਾਂ ਉਹਦੇ ਖਾਤਰ ਇੱਕ ਆ ਟਰੈਕਟਰ ਹੈ ਜੀ ਫਾਰਮ ਟਰੈਕ ਪੰਜਾਹ। ਇਹਦੇ ਵੀ ਮਗਰਾੜ ਲੱਗੇ ਹੋਏ ਆ ਜੀ, ਬੰਦ ਗੋਲਿਆਂ ਵਾਲੇ, ਇਹ ਗਲਦੇ ਨਹੀਂਗੇ ਜੀ ਮਗਰਾੜ ਜਿਹੜੇ ਹੁਣ ਲੱਗੇ ਹੋਏ ਆ। ਮੂਹਰਲੇ ਟਾਇਰ ਸੱਠ ਸੱਤਰ ਪੈਸੇ, ਪਿਛਲੇ ਚਾਲੀ ਪੰਤਾਲੀ ਪੈਸੇ ਟਾਇਰ ਨੇ ਜੀ। ਔਰ ਇਹ ਨਾਲ ਬਾਡੀ ਦਾ ਕਿਤੋਂ ਲੀਕ ਸ਼ੀਕ ਨਹੀਂ ਟਰੈਕਟਰ ਜੀ, ਸੈਲਫ ਸਟਾਰਟ ਹੈ, ਰੰਗ ਰੂਪ ਦਾ ਤੁਸੀਂ ਦੇਖ ਸਕਦੇ ਹੋ ਪੂਰਾ ਚੰਗਾ ਜੀ। ਹਾਂ, ਇਹਦੇ ਜਿਹੜੇ ਰਿਮ ਨੇ ਉਹ ਪੇਂਟ ਹੋਏ ਵੇ, ਰਿਮ ਟਰੈਕਟਰ ਦੇ ਪੇਂਟ ਆ। ਜਦੋਂ ਕਿਸੇ ਨੇ ਮਗਰਾੜ ਪੇਂਟ ਕਰਵਾਏ ਆ ਨਵੇਂ ਲਾ ਕੇ ਜੀ ਇਹ, ਤਾਂ ਉਦੋਂ ਹੀ ਨਾਲ ਰਿਮ ਪੇਂਟ ਹੋਏ ਵੇ ਆ। ਬਾਕੀ ਬਾਡੀ ਸ਼ੋਅ ਦਾ ਓਰੀਜਨਲ ਟਰੈਕਟਰ ਹੈ ਜੀ, ਇੰਜਨ ਗੇਅਰ ਦਾ ਓਕੇ ਆ। ਦੇਖੋ ਜੀ, ਇਹ ਬੰਦ ਗੋਲਿਆਂ ਵਾਲੇ ਮਗਰਾੜ ਲੱਗੇ। ਜੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਹੈਗਾ ਜੀ ਇੱਕ ਲੱਖ ਪੰਜ ਹਜ਼ਾਰ। ਹਾਂ ਨਾ ਰੇਟ ਹੈ ਜੀ ਇਹਦਾ ਇੱਕ ਲੱਖ ਪੰਜ ਹਜ਼ਾਰ ਰੁਪਈਆ ਜੀ। ਇਸ ਤੋਂ ਬਿਨਾਂ ਹੀ ਜੇ ਤੁਸੀਂ ਕਈ ਬੰਦੇ ਫਾਰਮ ਟਰੈਕ ਪੰਤਾਲੀ ਦੀ ਮੰਗ ਕਰਦੇ ਆ ਜੀ, ਜੋ ਸੱਠ ਦੀ ਸ਼ੋਅ 'ਚ ਹੁੰਦਾ, ਆਪਣੇ ਕੋਲ ਉਹ ਵੀ ਟਰੈਕਟਰ ਹੈਗਾ ਜੀ ਸਟਾਕ ਦੇ ਵਿੱਚ ਆ ਜੀ। ਫਾਰਮ ਟਰੈਕ ਪੰਤਾਲੀ ਸਾਰਾ ਓਰੀਜਨਲ ਟਰੈਕਟਰ ਹੈ ਜੀ। ਆ ਸ਼ੋਅ ਦਾ ਸਟਿੱਕਰ ਸਟੁੱਕਰ ਓਰੀਜਨਲ ਹੀ ਲੱਗਿਆ ਜੀ। ਉੱਨੀ ਸੌ ਨੜਿਨਵੇਂ ਮਾਡਲ ਹੈ ਜੀ, ਹਰਿਆਣਾ ਨੰਬਰ ਹੈ। ਪਿਛਲੇ ਟਾਇਰ ਹੈਗੇ ਆ ਜੀ ਪੰਜਾਹ ਪੈਸੇ। ਸਾਰਾ ਓਰੀਜਨਲ ਕੰਡੀਸ਼ਨ ਦਾ ਟਰੈਕਟਰ ਹੈ ਜੀ ਤੇ ਮੂਹਰਲੇ ਟਾਇਰ ਹੈਗੇ ਜੀ ਚਾਲੀ ਪੰਤਾਲੀ ਪੈਸੇ। ਚਲਾਈ ਚਲੂਈ ਦਾ, ਇੰਜਨ ਗੇਅਰ ਦਾ ਪੂਰਾ ਸਾਫ਼ ਹੈ ਜੀ। ਜੇ ਰੇਟ ਦੀ ਗੱਲ ਕਰੀਏ, ਯੈਸ ਔਰ ਨੋ ਰੇਟ ਇਹਦਾ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਜੀ। ਐਡਜਸਟੇਬਲ ਹੁੱਕ ਲੱਗੀ ਹੋਈ ਹੈ ਜੀ। ਕਿਸੇ ਵੀ ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਜ਼ੀਰੋ ਚਾਰ ਸੌ ਨੜਿਨਵੇਂ ਜੀ, ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਜ਼ੀਰੋ ਚਾਰ ਸੌ ਨੜਿਨਵੇਂ ਜੀ। ਬਸ ਫੋਨ ਕਰਨ ਤੋਂ ਪਹਿਲਾਂ ਇੱਕ ਤਾਂ ਵੀਡੀਓ ਪੂਰੀ ਦੇਖ ਲਿਓ ਜੀ, ਇੱਕ ਰੇਟ ਤੇ ਥੋੜ੍ਹਾ ਜਿਹਾ ਮਾਡਲ ਜ਼ਰੂਰ ਦੱਸ ਦਿਆ ਕਰੋ ਪਹਿਲਾਂ ਜੀ, ਤਾਂ ਜੋ ਸਹੀ ਜਾਣਕਾਰੀ ਦਿੱਤੀ ਜਾ ਸਕੇ। ਬਾਕੀ ਤੁਹਾਨੂੰ ਟਰੈਕਟਰਾਂ ਦੀ ਕੰਡੀਸ਼ਨ ਪਿੱਛੋਂ ਦਿਖਾ ਦਿੰਨੇ ਆ। ਜਿਹੜਾ ਸਭ ਤੋਂ ਪਹਿਲਾ ਟਰੈਕਟਰ ਸੀਗਾ ਜੀ ਪੰਦਰਾਂ ਮਾਡਲ ਆ, ਚੌਦਾਂ ਮਾਡਲ ਜੀ, ਉਸ ਤੋਂ ਬਾਅਦ ਵਾਲਾ ਆ ਦਸ ਮਾਡਲ ਜੀ, ਇਹਦੀ ਵੀ ਹੁੱਕ ਐਡਜਸਟੇਬਲ ਲੱਗੀ ਹੋਈ ਹੈ ਜੀ। ਉਸ ਤੋਂ ਬਾਅਦ ਆ ਨੌਂ ਮਾਡਲ ਜੀ, ਪਰ ਇਹ ਅਠਾਨਵੇਂ ਮਾਡਲ ਤੇ ਉਹ ਉੱਨੀ ਸੌ ਛਿਆਨਵੇਂ ਮਾਡਲ ਹੈ ਜੀ, ਜਿਹੜਾ ਫਾਰਮ ਟਰੈਕ ਪੰਜਾਹ ਜੀ।
ਹੋਰ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲਈ ਆਪਾਂ ਨੂੰ ਫੋਨ ਤੇ ਕਾਲ ਕਰ ਸਕਦਾ। ਬਾਕੀ ਆਪਣੀ ਵੀਡੀਓ ਨੂੰ ਦੇਖ ਕੇ ਜਰੂਰ ਦੱਸਿਓ ਵੀ ਕਿਸ ਤਰ੍ਹਾਂ ਦੀ ਲੱਗੀ। ਵੱਧ ਤੋਂ ਵੱਧ ਲਾਈਕ, ਫੋਲੋ, ਸ਼ੇਅਰ ਕਰਿਓ। ਜੇ ਕਿਸੇ ਲੋੜ ਹੋਵੇ ਕਿਸੇ ਵੀ ਕਿਸਾਨ ਭਰਾ ਨੂੰ ਆਪਣੇ ਕੋਲੇ ਟਰੈਕਟਰਾਂ ਦੀ, ਤਾਂ ਆਪਾਂ ਨੂੰ ਫੋਨ ਕਰ ਸਕਦਾ। ਆਪਣੇ ਕੋਲੇ ਇੱਥੇ ਵਿਜ਼ਿਟ ਕਰਕੇ, ਆਪਣਾ ਏਰੀਆ ਬਠਿੰਡਾ ਜੀ, ਤਾਂ ਆਪਾਂ ਕੋਲੇ ਟਰੈਕਟਰ ਚਲਾ ਕੇ, ਵਾਹ ਕੇ, ਤਸੱਲੀ ਕਰਕੇ ਵੀ ਲਿਆ ਸਕਦਾ।